ਹੋ ਹੋ, ਇੱਕ ਤਾਂ ਡੰਗਰਾਂ ਦਾ ਗੋਹਾ ਕੂੜਾ ਕਰਕੇ ਮੇਰੀ ਤਾਂ ਬੱਸ ਹੋ ਜਾਂਦੀ ਹੈ ਜਮੀ। ਇੱਕ ਆ ਜੈ ਵੱਡਾ ਲੱਕ ਇੰਨਾ ਜ਼ਿਆਦਾ ਦੁਖਦਾ। ਲੈ ਮੈਂ ਤਾਂ ਚਾਹ ਦੀ ਘੁੱਟ ਕਰਾ ਕੇ ਪੀਵਾਂ। ਆਏ ਵੇ ਰੱਬਾ ਵੇ, ਜੇ ਕਰਕੇ ਦਿਓਗੀ ਭੋਰਾ। ਨੀ ਕੁੜੇ, ਕੁੜੀਏ, ਕੁੜੀਏ।
ਹਾਂਜੀ ਮੰਮੀ।
ਉਰੇ ਆ।
ਕੀ ਗੱਲ ਆ ਮੰਮੀ?
ਮੈਂ ਕਹਿਨੀ ਆ, ਮੈਂ ਤੇਰੇ ਪੇਕਿਆਂ ਤੋਂ ਫੋਨ ਫੋਨ ਨਹੀਂ ਆਇਆ ਕੋਈ?
ਕਿਉਂ ਮੰਮੀ, ਕੀ ਗੱਲ ਹੋ ਗਈ?
ਨਹੀਂ ਹੋ ਗਿਆ ਤੇਰੀ ਮਾਂ ਦਾ ਕਾਲਜਾ ਤੇਰੀ ਦਾ। ਪਹਿਲਾਂ ਤਾਂ ਤੇਰੀ ਮਾਂ ਰੋਜ਼ ਫੋਨ ਕਰਦੀ ਸੀ, ਦਿਨ ਵਿੱਚ ਦੀ ਦਸ ਦਸ ਵਾਰ, ਲੈ ਬੈਲ ਟਨ ਟਨ, ਲੈ ਬੈਲ ਟਨ ਟਨ ਹੈ।
ਕਿਉਂ ਮੰਮੀ, ਤੁਸੀਂ ਐਂ ਕਾਹਤੋਂ ਕਹਿੰਦੇ ਹੋ? ਕੋਈ ਕੰਮ ਹੋ ਗਿਆ ਹੋਣਾ ਉਹਨਾਂ ਨੂੰ, ਤਾਂ ਹੀ ਨਹੀਂ ਫੋਨ ਕਰਿਆ ਹੈਗਾ।
ਹਾਂ, ਹੁਣ ਤਾਂ ਉਹਨਾਂ ਨੇ ਆਪੇ ਹਟਣਾ ਫੋਨ ਕਰਨੋਂ। ਸੌਣ ਕਿਉਂ, ਸੌਣ ਚੜ ਗਿਆ ਭਾਈ, ਹਨਾ? ਜਿੱਥੋਂ ਤਿਉਹਾਰ ਬਿਹਾਰ ਨੇੜੇ ਲੱਗ ਜਾਂਦੇ ਨੇ, ਉੱਥੇ ਹੀ ਉਹਨਾਂ ਦਾ ਫੋਨ ਟੁੱਟ ਜਾਂਦਾ, ਉੱਥੇ ਹੀ ਉਹਨੂੰ ਅੱਗ ਲੱਗ ਜਾਂਦੀ ਹੈ ਫੋਨ ਨੂੰ। ਉਹਦੀ ਬੰਦ ਕਰ ਦਿੰਦੇ ਨੇ ਕਰਨਾ ਹੈ ਵੀ ਕਿਤੇ ਕੁੜੀ ਸੰਧਾਰਾ ਨਾ ਮੰਗ ਲੇ, ਤਿਉਹਾਰ ਬਿਹਾਰ ਨਾ ਮੰਗ ਲੇ ਹੈ। ਹੁਣ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਭਾਈ, ਕਿੰਨਾ ਸੌਣ ਹੋ ਗਿਆ ਹੁਣ, ਪਤਾ ਤੈਨੂੰ?
ਮੰਮੀ, ਸੌਣ ਚੜੀ ਆ, ਖਤਮ ਤਾਂ ਨਹੀਂ ਹੋਇਆ, ਆ ਜਾਣਗੇ। ਕੋਈ ਕੰਮ ਹੋਣਾ ਮੇਰੇ ਭਰਾ ਨੂੰ, ਤਾਂ ਕਰਕੇ ਨਹੀਂ ਆਇਆ ਗਿਆ ਹੈਗਾ।
ਨਹੀਂ, ਖਤਮ ਹੋਣ ਤੇ ਕਿਹੜਾ ਟਾਈਮ ਲੱਗੂਗਾ? ਖਤਮ ਹੋਣ ਤੋਂ ਬਾਅਦ ਵੀ ਕੋਈ ਲੋੜ ਨਹੀਂ ਬਈ ਉਹਨਾਂ ਨੂੰ ਆਉਣ ਦੀ, ਸਭ ਕੁਝ ਹੈਗਾ ਸਾਡੇ ਘਰੇ। ਉਹ ਉਹਨਾਂ ਨੂੰ ਰੱਜ ਲੈਣ ਦੇ, ਜਿਹੜਾ ਧੀ ਦੇ ਚਾਰ ਲੱਡੂਆਂ ਨਾਲ ਰੱਜਣਗੇ ਉਹ। ਮੈਂ ਦੇਖ ਲੈ ਇੱਕ ਸੌਣ ਨਹੀਂ ਹੋਣ ਦਿੰਦੀ ਹੈਗੀ, ਜਦੀ ਆਪਦੇ ਪੁੱਤ ਨੂੰ ਤੋਰ ਦਿੰਨੀ ਆ ਧੀ ਕੋਲੇ, ਕਿਤੇ ਮੇਰੀ ਧੀ ਨੂੰ ਕੋਈ ਮਿਹਣਾ ਨਾ ਮਾਰ ਜੇ। ਨਹੀਂ ਤੇਰੇ ਪੇਕੇ ਬੇਸ਼ਰਮ ਮਲੰਗ, ਉਹਨਾਂ ਨੂੰ ਕੁਛ ਸ਼ਰਮੇ ਨਹੀਂ ਹੈਗੀ।
ਮੰਮੀ, ਹਜੇ ਜੀਰੀ ਨਹੀਂ ਲਾਈ ਤੀ ਮੇਰੇ ਭਾਈ ਨੇ। ਉਹ ਕਹਿੰਦਾ ਵੀ ਮੱਕੀ ਵਾਲੀ 'ਚ ਜਦ ਮੈਂ ਜੀਰੀ ਲਾਤੀ, ਫਿਰ ਉਦੋਂ ਬਾਅਦ ਆਉਂਗਾ ਜੀਰੀ ਲਾ ਕੇ। ਆ ਜਾਣਗੇ, ਪਹਿਲਾਂ ਕਿਹੜਾ ਦੇ ਕੇ ਨਹੀਂ ਜਾਂਦੇ ਹੈਗੇ ਉਹ।
ਆਹੋ। ਆਹੋ, ਦੇ ਕੇ ਜਾਂਦੇ ਨੇ ਸੜੇ ਹੋਏ ਲੱਡੂ ਹੈ। ਮਾੜੀ ਮੋਟੀ ਸੰਗ ਆਉਣੀ ਚਾਹੀਦੀ ਆ ਬੰਦਿਆਂ ਨੂੰ।
ਮੰਮੀ, ਜਿੰਨੀ ਕੁ ਉਹਨਾਂ ਤੇ ਗੁੰਜਾਇਸ਼ ਆ, ਉਹਨਾਂ ਕੁ ਦੇ ਜਾਂਦੇ ਨੇ। ਹਰੇਕ ਮਾਂ-ਬਾਪ ਜਿੰਨਾ ਕੁ ਉਹਨਾਂ ਤੋਂ ਦਿੱਤਾ ਜਾਂਦਾ ਨਾ, ਆਪਦੀ ਧੀ ਭੈਣ ਨੂੰ ਦਿੰਦੀ ਆ।
ਨਹੀਂ ਦਿੰਦਾ ਤਾਂ ਹੈਗਾ, ਸੋਡੇ ਵਾਂਗੂ ਨੰਗ ਮਲੰਗ ਹੋ ਕੇ ਨਹੀਂ ਦਿੰਦਾ ਅਗਲਾ, ਬੱਦੇ ਦਿੰਦਾ ਆਪਦੀ ਔਕਾਤ ਤੋਂ। ਸੋਡਿਆਂ ਦੇ ਤਾਂ ਬਥੇਰਾ ਕੁਛ ਹੈਗਾ, ਉਹ ਫੇਰ ਵੀ ਜਮੀ ਗਏ ਗੁਜਰੇ ਪਏ ਨੇ ਹੈ। ਜਦੋਂ ਤੱਕ ਉਹਨਾਂ ਨੂੰ ਕੰਨ ਨਾ ਖਿੱਚੇ ਜਾਣ, ਉਹਨਾਂ ਨੂੰ ਦੋ ਚਾਰ ਗਾਲਾਂ ਨਾ ਦਿੱਤੀਆਂ ਜਾਣ, ਉਦੋਂ ਤੱਕ ਨਹੀਂ ਉਹ ਆਉਂਦੇ ਹੈਗੇ ਲੋਟ।
ਮੰਮੀ, ਉਹ ਕੁਛ ਬੋਲਦੇ ਨਹੀਂ ਹੈਗੇ, ਤੁਸੀਂ ਤਾਂ ਹੀ ਉਹਨਾਂ ਦੇ ਸਿਰ ਚੜੀ ਜਾਂਦੇ ਹੋ। ਜੇ ਕੋਈ ਬੋਲਣ ਵਾਲਾ ਹੁੰਦਾ, ਫਿਰ ਦੇਖਦੇ ਤੁਸੀਂ ਕਿਵੇਂ ਉਹ ਕਰਦੇ।
ਆਹੋ। ਐਂ ਕਰ ਬਾਈ, ਤੇਰੇ ਭਾਈ ਨੂੰ ਕਹਿ ਕਿ ਗੋਲੀ ਭਰ ਕੇ ਮਾਰੋ ਮੇਰੀ ਸੱਸ ਦੀ ਹਿੱਕ 'ਚ, ਫੇਰ ਤੇਰੇ ਕਾਲਜੇ ਠੰਡ ਪਊਗੀ।
ਮੰਮੀ, ਤੁਸੀਂ ਕਿਉਂ ਮੇਰੇ ਪੇਕਿਆਂ ਮਗਰ ਪੈ ਰਹੇ ਹੋ? ਕਾਹਤੋਂ ਭੰਡੀ ਜਾਂਦੇ ਹੋ ਮੇਰੇ ਪੇਕਿਆਂ ਨੂੰ? ਨਾਲੇ ਕੋਈ ਨਾ, ਦੇ ਜੂਗਾ ਮੇਰੇ ਭਾਈ, ਜਦੋਂ ਟਾਈਮ ਲੱਗੂਗਾ ਆ ਜੂਗਾ। ਪਹਿਲਾਂ ਵੀ ਆਉਂਦੇ ਨੇ ਹਰ ਸਾਲ, ਉਹਨਾਂ ਨੂੰ ਪਤਾ ਵੀ ਤੀਆਂ ਦਾ ਤਿਉਹਾਰ ਆ ਰਿਹਾ। ਨਾਲੇ ਫਿਰ ਹਜੇ ਮਾਮਾ ਕਿਹੜਾ ਆਇਆ।
ਅੱਛਾ, ਮੇਰੇ ਭਾਈ ਦੀ ਰੀਸ ਕਰੋਗੇ ਹੁਣ ਤੁਸੀਂ, ਹੈਂ? ਮੇਰਾ ਭਾਈ ਤਾਂ ਪਹਿਲਾਂ ਹੀ ਦੇ ਜਾਂਦਾ, ਸੌਣ ਵੀ ਨਹੀਂ ਚੜਨ ਦਿੰਦਾ ਹੈਗਾ। ਜਵਾਨ ਖਿੱਚ ਲੂੰ ਮੈਂ ਜੇ ਮੇਰੇ ਭਾਈ ਬਾਰੇ ਦੋ ਸ਼ਬਦ ਵੀ ਬੋਲਤੇ ਤੈਨੇ, ਹੈਂ? ਉਹ ਤਾਂ ਜਮੀ ਨਹੀਂ ਗੱਲ ਕਹਾਉਂਦਾ, ਕਹਿੰਦਾ ਕਹਾਉਂਦਾ ਸਰਦਾਰ ਆ ਮੇਰਾ ਭਾਈ। ਲੱਤ ਜਿੱਡਾ ਤਾਂ ਉਹ ਪੀਪਾ ਲੈ ਕੇ ਆਉਂਦਾ ਬਿਸਕੁਟਾਂ ਦਾ, ਅਰ ਮੇਰੇ ਵਾਸਤੇ ਨਵੇਂ ਤੋਂ ਨਵੇਂ ਸੂਟ ਤੇਰੇ ਪੇਕੇ ਦੇਣਗੇ ਮਲੰਗ, ਹੈਂ? ਗੱਲਾਂ ਮਾਰਦੀ ਆ ਐਡੀਆਂ ਐਡੀਆਂ। ਤੁਰ ਜਾ ਇੱਥੋਂ, ਜਾ ਕੇ ਚਾਹ ਦੀ ਘੁੱਟ ਬਣਾ ਕੇ ਲਿਆ ਮੇਰੇ ਵਾਸਤੇ। ਲੱਗੀ ਆ ਇੱਥੇ ਮੇਰੇ ਨਾਲ ਜੀਭ ਚਲਾਉਣ।
ਕੋਈ ਨਾ ਮੰਮੀ, ਲਿਆ ਦਾਂਗੇ।
ਕਿੱਥੇ ਨੰਗਾ ਮਲੰਗਾ ਨੀ ਮੇਰੇ ਪੱਲੇ ਪਾਈ ਆ। ਨੀ ਮੇਰੀ ਮਾੜੀ ਕਿਸਮਤ, ਨੀ ਮੇਰੀ ਮਾੜੀ ਕਿਸਮਤ, ਫੁੱਟ ਗਏ ਮੇਰੇ ਕਰਮ। ਆ ਮੇਰੇ ਕਿੱਥੇ ਲਿਖੀ ਪਈ ਤੀ ਇਹ ਕਰਮਾਂ 'ਚ। ਉੱਪਰ ਉਹ ਜਮੀ ਸਿਰੇ ਦੇ ਮਲੰਗ ਟੱਕਰੇ ਨੇ ਨੀ, ਜਿਨ੍ਹਾਂ ਦੇ ਅੱਲੇ ਪੱਲੇ ਕੁਛ ਨਹੀਂ ਹੈਗਾ। ਕੀ ਬਣੂਗਾ ਮੇਰੇ ਪੁੱਤ ਦਾ?
ਲਓ ਚਾਹ ਲੈ।
ਲਿਆ ਫੜਾ। ਤੂੰ ਕਿਵੇਂ ਜੇ ਮੂੰਹ ਸੁੱਟ ਕੇ ਬਹਿ ਗਈ ਹੁਣ?
ਮੂੰਹ ਸਿੱਟਣ ਨੂੰ ਤਾਂ ਕੀ ਆ, ਆ ਮੰਮੀ ਇਹ ਨਹੀਂ ਹਟਦੇ ਹੈਗੇ, ਬੋਲੀ ਜਾਂਦੇ ਨੇ ਮੈਨੂੰ, ਕਹਿੰਦੇ ਤੇਰਾ ਸੰਧਾਰਾ ਨਹੀਂ ਆਇਆ ਹੈਗਾ, ਸਾਉਣ ਚੜ ਗਿਆ।
ਉਹ ਤੈਨੂੰ ਨਹੀਂ ਪਤਾ ਹੈਗਾ, ਇਹ ਵੀ ਉਦੋਂ ਬੋਲਦੀ ਆ ਜਦੋਂ ਬਾਪੂ ਘਰੇ ਨਹੀਂ ਹੁੰਦਾ।
ਤਾਂ ਹੀ ਤਾਂ ਮੈਂ ਕਹਿਨੀ ਆ, ਬਾਪੂ ਦੇ ਹੁੰਦੇ ਤਾਂ ਮੰਮੀ ਮੈਨੂੰ ਕੁਛ ਨਹੀਂ ਕਹਿੰਦੇ ਹੈਗੇ, ਜਦੋਂ ਬਾਪੂ ਵਗ ਜਾਂਦਾ ਉਹਦੀ ਮੈਨੂੰ ਕਦੇ ਕਿਸੇ ਗੱਲ ਤੇ ਕਦੇ ਕਿਸੇ ਗੱਲ ਤੇ ਝਿੜਕਦੇ ਰਹਿੰਦੇ ਨੇ ਵੀ ਦੱਸ ਆ ਜਾਣਗੇ ਵੀ ਫੇਰ ਕੀ ਹੋ ਗਿਆ, ਤਿਉਹਾਰ ਲੰਘ ਤਾਂ ਨਹੀਂ ਗਿਆ ਹੈਗਾ, ਹਰ ਸਾਲ ਆਉਂਦੇ ਨੇ ਉਹ। ਇੰਨਾ ਕੁਛ ਸੁਣਾਉਂਦੀ ਆ ਮੇਰੇ ਪੇਕਿਆਂ ਨੂੰ, ਉਹ ਮਲੰਗ ਨੇ, ਉਹ ਭੁੱਖੇ ਨੇ, ਉਹ ਲੈ ਕੇ ਨਹੀਂ ਆਉਂਦੇ ਕੁਛ। ਦੱਸ ਇਹਦੇ ਵਿੱਚ ਮੇਰਾ ਕੀ ਕਸੂਰ ਆ?
ਉਹ ਚੱਲ ਕੋਈ ਗੱਲ ਨਹੀਂ, ਤੂੰ ਪਾਸਾ ਵੱਟ ਲਿਆ ਕਰ ਉਹ ਤੋਂ। ਜਦੋਂ ਬੇਬੇ ਉਰੇ ਪਰੇ ਹੁੰਦੀ ਆ, ਮਾੜਾ ਪਰਾਂ ਹੋ ਜਾ ਕਰ, ਨਾ ਉਹਦੇ ਮੱਥੇ ਲੱਗਿਆ ਕਰ। ਤੈਨੂੰ ਪਤਾ ਤਾਂ ਹੈਗਾ ਇਹ ਬਾਪੂ ਹੁੰਦੇ ਤਾਂ ਜਮਾਂ ਬੋਲਦੀ ਨਹੀਂਗੀ, ਜਦੋਂ ਬਾਪੂ ਵਗ ਜਾਂਦਾ ਖੇਤ, ਨਾ ਮੈਨੂੰ ਸਿੱਧਾ ਬੋਲੇ, ਨਾ ਬੋਲੇ ਇਹ ਤੈਨੂੰ ਸਿੱਧਾ।
ਉਹ ਤਾਂ ਮੈਨੂੰ ਬੁਲਾ ਬੁਲਾ ਕੇ ਗਾਲਾਂ ਦਿੰਦੀ ਆ ਮੇਰੇ ਪੇਕਿਆਂ ਨੂੰ, ਬੁਲਾ ਕੇ ਕੋਲ ਬੈਠ ਕੇ ਫੇਰ ਮੈਨੂੰ ਉਹ ਕਰਦੀ ਆ, ਤੇਰੇ ਪੇਕੇ ਆਏ ਨੇ, ਤੇਰੇ ਪੇਕੇ ਆਏ ਨੇ।
ਇਹਦੇ ਵੀ ਹੁਣ ਸਾਰੇ ਨਹੀਂ ਹੈਗਾ, ਇਹ ਵੀ ਬਾਪੂ ਤੋਂ ਹੁਣ ਸਰਵਿਸ ਭਾਲਦੀ ਆ। ਜਿੰਨਾ ਚਿਰ ਬਾਪੂ ਦਾ ਸੇਵਾ ਪਾਣੀ ਕਰਦਾ ਨਹੀਂ ਹੈਗਾ, ਉਨਾ ਚਿਰ ਬੇਬੇ ਲੋਟ ਹੁੰਦੀ ਨਹੀਂ ਹੈਗੀ। ਮੇਰੇ ਤੋਂ ਲਿਖਾ ਕੇ ਲੈ ਲਾ ਤੂੰ।
ਫਿਰ ਮੈਂ ਤਾਂ ਨਹੀਂ ਕੁਛ ਕਹਿੰਦੀ ਹੈਗੀ, ਜੇ ਮੈਂ ਕਹਿ ਮੈਂ ਕਿਹਾ ਵੀ ਮਾਮਾ ਕਿਹੜਾ ਹਜੇ ਦੇ ਕੇ ਗਿਆ ਤਾਂ ਮੈਨੂੰ ਇੰਨਾ ਕੁਛ ਬੋਲੀ, ਵੀ ਫੇਰ ਕੀ ਹੋ ਗਿਆ ਜੇ ਮੈਂ ਕਹਿ ਤਾ, ਮੈਂ ਇੰਨੀ ਗੱਲ ਕਹੀ ਤੀ।
ਉਹ ਇਹਦਾ ਬਹੁਤ ਖਰਾਬ ਆ, ਤੈਨੂੰ ਮੈਂ ਕੀ ਦੱਸਾਂ। ਆਪਦੇ ਪੇਕਿਆਂ ਬਾਰੇ ਤਾਂ ਜਮਾਂ ਨਹੀਂ ਮਾੜਾ ਬੋਲਣ ਦਿੰਦੀ ਹੈਗੀ, ਦੂਜੇ ਨੂੰ ਬੋਲੀ ਜਾਊਗੀ। ਜੇ ਮੈਂ ਕਹਦਾ ਨਾ ਕਈ ਵਾਰੀ ਮੇਰਾ ਮਾਮਾ ਐਵੇਂ, ਮੇਰਾ ਮਾਮਾ ਮੇਰੇ ਗਲ ਪੈ ਜਾਊਗੀ ਕਿ ਤੈਨੂੰ ਕੀ ਪਤਾ, ਤੂੰ ਕਿਵੇਂ ਬੋਲੇਗਾ ਉਹਨੂੰ ਪੁੱਠਾ। ਇਹੋ ਜਿਹੀ ਆ ਤਾਂ। ਤੂੰ ਤਾਂ ਹਜੇ ਹੁਣ ਆਈ ਆ, ਮੈਂ ਬੇਬੇ ਨੂੰ ਪਹਿਲਾਂ ਤੋਂ ਜਾਣਦਾ, ਇਹ ਐਂ ਆ ਬਸ ਖਰਖਾਦਣੀ।
ਮੈਂ ਤਾਂ ਨਾਲੇ ਰੋਟੀ ਪਾਣੀ ਸਾਰਾ ਕੁਛ ਟਾਈਮ ਤੇ ਦਿੰਨੀ ਆ, ਫੇਰ ਵੀ ਮੰਮੀ ਆਨੇ ਬਹਾਨੇ ਲੱਭਦੀ ਰਹਿੰਦੀ ਆ ਮੈਨੂੰ ਗਾਲਾਂ ਕੱਢਣ ਵਾਸਤੇ ਵੀ ਕੋਈ ਕਸਰ ਰਹਿ ਨਾ ਜਾਵੇ ਇਹਨੂੰ, ਹਰ ਗੱਲ ਤੇ ਮੈਨੂੰ ਟੋਕਦੀ ਰਹਿੰਦੀ ਆ, ਹਰ ਗੱਲ ਤੇ ਟੋਕਦੀ ਰਹਿੰਦੀ ਆ।
ਚੱਲ ਤੂੰ ਐਂ ਕਰ, ਤੇਰੇ ਭਾਈ ਨੂੰ ਫੋਨ ਕਰ ਲਈ, ਕਦੇ ਭਾਈ ਸੰਧਾਰਾ ਦੇ ਜਾਓ ਆ ਕੇ ਮੇਰਾ। ਦੇਣਾ ਤਾਂ ਹੈਗੀ ਉਹਨਾਂ ਨੇ, ਦੋ ਦਿਨ ਲੇਟ ਕੀ ਦੋ ਦਿਨ ਪਹਿਲਾਂ ਕੀ, ਐਨੇ 'ਚ ਇਹ ਠੰਡੀ ਹੋ ਜੂਗੀ। ਇਹ ਤਾਂ ਆਹੀ ਭਾਲਦੀ ਆ। ਪਤਾ ਕੀ ਆ, ਇਹ ਪਤਾ ਕਿਉਂ ਕਰਦੀ ਹੁੰਦੀ ਆ ਇਹਨੂੰ, ਐ ਮੈਨੂੰ ਗੁਆਂਢਣਾ ਕਹਿਣਗੇ ਵੀ ਤੁਹਾਡਾ ਸੰਧਾਰਾ ਆ ਗਿਆ, ਵੀ ਮੈਂ ਕਹੂੰਗੀ ਸਾਡਾ ਤਾਂ ਆਇਆ ਨਹੀਂ, ਫਿਰ ਉਹਨੂੰ ਸੁਣਾਉਣ ਲੱਗੇ ਸਾਡਾ ਤਾਂ ਭਾਈ ਦੇ ਗਏ, ਸਾਡੇ ਐਂ ਕਰ ਗਏ। ਆਹ ਚੀਜ਼ਾਂ ਕਰਕੇ ਮੱਚਦੀ ਆ ਇਹ।
ਫਿਰ ਗਵਾਂਢਣਾ ਕਰਕੇ ਦੱਸ ਘਰੇ ਕਲੇਸ਼ ਪਾਉਣਾ ਚੰਗੀ ਗੱਲ ਆ?
ਉਹ ਫਿਰ ਇਹਨੂੰ ਸਮਝਾਵੇ ਕੌਣ ਫਿਰ? ਤੂੰ ਫੋਨ ਕਰਦੀ ਕਦੇ ਵੀਰੇ ਆ ਜਾ ਕਦੇ ਤੂੰ, ਤੇ ਕਈ ਐਂ ਵੀ ਨਾ ਕਹੀਂ ਸਿੱਧਾ ਮੇਰੇ ਨਾਲ ਲੜਦੀ ਆ ਇਹ, ਐਵੇਂ ਉਹਨੂੰ ਟੈਨਸ਼ਨ ਹੋ ਜਾਂਦੀ ਆ। ਤੂੰ ਤਰੀਕੇ ਨਾਲ ਕਹਿ ਦੀ।
ਚਲੋ ਕੋਈ ਨਾ, ਮੈਂ ਕਰਦੀ ਆ ਫੋਨ ਕਾਲੇ ਨੂੰ, ਆ ਜਾਣਗੇ।
ਹਾਂ ਕੋਈ ਗੱਲ ਨਹੀਂ, ਕਰਦੀ ਫੋਨ। ਨਾਲੇ ਐਂ ਕਰ, ਹੁਣ ਜਾ ਕੇ ਕੰਮ ਧੰਦਾ ਕਰ ਲਾ, ਉਹ ਫੇਰ ਬੋਲੂ ਵੀ ਅੰਦਰ ਵੜ ਗਈ ਜਾ ਕੇ ਹੁਣ।
ਕੋਈ ਨਾ, ਮੈਂ ਕਰਦੀ ਆ ਕੰਮ ਤਾਂ ਮੈਂ ਸਾਰਾ ਕਰਦੀ ਆ, ਬਸ ਮੰਮੀ ਨੂੰ ਤਾਂ ਆਦਤ ਪੈ ਰਹੀ ਆ ਬੋਲਣ ਦੀ।
ਉਹ ਚੱਲ ਕੋਈ ਨਹੀਂ, ਜਿਵੇਂ ਕਹਿੰਦੇ ਨੇ ਸਿਆਣੇ, ਜਿਹੜੇ ਡੰਗਰ ਨੂੰ ਰੱਸਾ ਚੱਬਣ ਦੀ ਆਦਤ ਪੈ ਜਾਏ ਉਹ ਛੱਡ ਨਹੀਂ ਸਕਦਾ। ਇਹਨੂੰ ਆਦਤ ਪੈ ਰਹੀ ਹੈ ਬੋਲਣ ਦੀ, ਆਪੇ ਹੌਲੀ ਹੌਲੀ ਜਦੋਂ ਇਹਦੀ ਉਮਰ ਢਲ ਗਈ ਆਪੇ ਹਟ ਜਾਊਗੀ। ਬਸ ਤੂੰ ਗੁੱਸਾ ਨਾ ਕਰਿਆ ਕਰ ਇਹਦੀ ਗੱਲ ਦਾ।
ਮੈਂ ਤਾਂ ਗੁੱਸਾ ਕਾਹਨੂੰ ਕਰਦੀ ਆ, ਚਲੋ ਕੋਈ ਗੱਲ ਨਹੀਂ, ਤੁਸੀਂ ਚਾਹ ਪੀ ਲਓ, ਮੈਂ ਫੋਨ ਕਰ ਲਾਨੀ ਆ ਉਹਨੂੰ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਤੈਨੂੰ ਪਤਾ ਹੀ ਆ ਹੁਣ ਬੇਬੇ ਦਾ ਸੁਭਾਅ ਤਾਂ ਕਹੇ ਜਾ। ਇਹ ਵੀ ਬਸ ਨਾ ਜਾਣ ਜਾਣ ਕੇ ਨਾ ਪੰਗੇ ਲੈਂਦੀ ਆ ਵੀ ਮੈਨੂੰ ਕੁਛ ਬੋਲੇ।
ਲੈ ਮਾਤਾ ਤਾਂ ਮੈਨੂੰ ਲੱਗਦਾ ਬਾਹਰ ਨੂੰ ਲੰਘ ਗਈ, ਪਿੰਡ ਕਰਾਂ ਫੋਨ ਮੰਮੀ ਕੋਲ, ਫੇਰ ਆ ਕੇ ਕੰਨ ਖਾਊਗੀ। ਨਹੀਂ। ਹੈਲੋ,
ਹਾਂ ਪੁੱਤ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਹੋ ਪੁੱਤ?
ਠੀਕ ਠਾਕ ਮੰਮੀ, ਹੋਰ ਤੁਸੀਂ ਠੀਕ ਹੋ?
ਹਾਂ ਪੁੱਤ, ਐਸਾ ਠੀਕ ਆ, ਤੂੰ ਦੱਸ ਤੇਰਾ ਸਾਰਾ ਪਰਿਵਾਰ ਠੀਕ ਆ? ਮੱਘਰ ਹੋਰ ਤੇਰੀ ਸੱਸ ਸਹੁਰਾ?
ਸਭ ਠੀਕ ਠਾਕ ਮੰਮੀ।
ਹੋਰ ਜੀ ਲਾ ਲਈ ਪੁੱਤ?
ਹਾਂਜੀ, ਜੀਰੀ ਤਾਂ ਲਾ ਲਈ।
ਅੱਛਾ ਪੁੱਤ।
ਮੰਮੀ ਮੈਂ ਤਾਂ ਐਵੇਂ ਕਹਿੰਦੀ ਤੀ, ਮੈਂ ਕਿਹਾ ਬਾਈ ਨੂੰ ਹੁਣ ਮੇਰਾ ਤੀਆਂ ਦਾ ਸੰਧਾਰਾ ਦੇ ਕੇ ਭੇਜ ਦਾਂ ਦੇ।
ਨਹੀਂ ਪੁੱਤ, ਅੱਜ ਮੈਂ ਉਹਨੂੰ ਕਿਹਾ ਸੀ ਕਾਲੇ ਨੂੰ, ਮੈਂ ਤਾਂ ਤੇਰੇ ਬਿਨਾਂ ਕਹੀ ਪੁੱਤ ਕਹਿ ਰਹੀ ਆ, ਕਹਿ ਦੇਣਾ ਜੇ ਸਮਾਨ ਤਿਆਰ ਕਰਿਆ ਪਿਆ, ਨਾ ਤਾਂ ਤੇਰੀ ਸੱਸ ਦਾ ਸੂਟ ਨਾ ਤੇਰਾ ਸੂਟ ਪਾਏ ਪਏ ਨੇ ਝੋਲੇ 'ਚ, ਨਾਲੇ ਬਿਸਕੁਟ ਕਰਾ ਰੱਖੇ ਨੇ।
ਅੱਛਾ।
ਮੈਂ ਤਾਂ ਸਮਾਨ ਪਾਈ ਬੈਠੀ ਆ, ਨਾ ਤਾਂ ਤੇਰੇ ਬਾਪ ਆਖੇ ਲੱਗਦਾ ਆ, ਨਾ ਉਹ ਕਾਲੇ ਨੂੰ ਕਿਹਾ ਸੀ ਕੁਛ ਮੱਕੀ ਵਾਲੀ ਚ ਜੀਰੀ ਰਹਿੰਦੀ ਪੁੱਤ ਲਾਉਣ ਵਾਲੀ।
ਅੱਛਾ।
ਨਹੀਂ ਤਾਂ ਉਹ ਅੱਜੇ ਆ ਜਾਊਗਾ, ਨਹੀਂ ਕੱਲ ਨੂੰ ਤਾਂ ਪੁੱਤ ਮੈਂ ਪੱਕਾ ਹੀ ਤੋਰੂੰਗੀ।
ਹਾਂ। ਅੱਛਾ ਮੰਮੀ, ਉਹ ਕੰਨ ਖਾਈ ਜਾਂਦੀ ਆ ਮੈਨੂੰ, ਦੇਖੀ ਅੱਜ ਇੰਨਾ ਬੋਲੀ, ਮੈਨੂੰ ਤਾਂ ਬਹੁਤ ਔਖਾ ਸੁਣਨਾ।
ਮੈਂ ਤਾਂ ਪੁੱਤ ਉਹਨੂੰ ਪਹਿਲੀ ਕਿਹਾ ਸੀ ਕਾਲੇ ਨੂੰ, ਮੈਂ ਕਿਹਾ ਤਾਂ ਕੁੜੀ ਨੂੰ ਤੁੰਨ ਤੁੰਨ ਕੇ ਮਾਰ ਦੂੰਗੀ, ਉਹ ਤਾਂ ਹੈ ਨਹੀਂ ਬੁੜੀ ਕੰਮ ਦੀ।
ਹੋਰ ਹੋਰ ਫਿਰ ਸਾਰਾ ਦਿਨ ਬੋਲੀ ਜਾਂਦੀ ਆ, ਤੇਰਾ ਸੰਧਾਰਾ ਨਹੀਂ ਆਇਆ ਐਤਕੀ, ਦੇ ਕੇ ਨਹੀਂ ਜਾਂਦੇ ਹੈਗੇ। ਫਿਰ ਮੈਨੂੰ ਤਾਂ ਸੁਣਿਆ ਨਹੀਂ ਜਾਂਦਾ ਹੈਗਾ ਜਦੋਂ ਤੁਹਾਨੂੰ ਮਾੜਾ ਚੰਗਾ ਬੋਲਦੀ ਆ ਉਹ।
ਨਹੀਂ ਪੁੱਤ, ਮੈਂ ਤਾਂ ਪਹਿਲੀ ਕਿਹਾ ਸੀ ਮੈਂ ਅੱਜ ਤੋਰੂੰਗੀ ਪੁੱਤ, ਤੂੰ ਮੇਰੇ ਬੇਸੋਚ ਰਹਿ, ਤੂੰ ਨਾ ਬੋਲੀ, ਚੁੱਪ ਰਹੀ ਬਸ ਤੂੰ।
ਠੀਕ ਆ ਮੰਮੀ, ਜਾਂ ਤਾਂ ਜੇ ਹੁਣ ਆ ਗਿਆ ਬਾਈ ਟਾਈਮ ਨਾ ਘਰੇ ਤਾਂ ਹੁਣ ਭੇਜ ਦੀ ਆਥਣ ਤੱਕ, ਨਹੀਂ ਫਿਰ ਕੱਲ੍ਹ ਨੂੰ ਸਵੇਰੇ ਤੱਕ ਜ਼ਰੂਰ ਭੇਜ ਦੇ।
ਮੈਂ ਤੈਨੂੰ ਪਹਿਲੇ ਕਿਹਾ ਦੇਖ, ਜਾਂ ਤਾਂ ਆਥਣ ਤੱਕ ਆ ਗਿਆ ਟਾਈਮ ਨਾਲ ਤਾਂ ਤੇਰੇ ਲਵੇ ਆਥਣੇ ਆ ਜਾਊਗਾ, ਨਹੀਂ ਤੜਕੇ ਤੇ ਮੈਂ ਪੱਕਾ ਹੀ ਭੇਜੂੰਗੀ ਮੈਂ ਪੁੱਤ।
ਹਾਂ ਮੰਮੀ, ਭੇਜ ਦੀ ਮਾੜਾ ਜਿਹਾ ਫਿਰ।
ਬੇਸੋਚ ਰਹਿ, ਮੈਂ ਤਾਂ ਸਮਾਨ ਤੇਰਾ ਪਾਈ ਬੈਠੀ ਆ।
ਠੀਕ ਆ, ਚੰਗਾ ਮੰਮੀ।
ਚੰਗਾ ਪੁੱਤ।
ਲੈ ਮੰਮੀ ਨੂੰ ਤਾਂ ਕਹਿ ਤਾ, ਹੁਣ ਆ ਜੂਗਾ, ਨਹੀਂ ਤਾਂ ਹੁਣ ਆ ਜੂਗਾ ਜੇ ਟਾਈਮ ਹੋਇਆ, ਨਹੀਂ ਫਿਰ ਸਵੇਰੇ ਆ ਜੂਗਾ। ਪਰ ਖਹਿੜਾ ਛੁੱਟੂਗਾ ਇਹ ਤੋਂ, ਨਹੀਂ ਬੋਲੀ ਜਾਂਦੀ ਆ ਸਾਰਾ ਦਿਨ, ਸੰਧਾਰਾ ਨਹੀਂ ਆਇਆ, ਸੰਧਾਰਾ ਨਹੀਂ ਆਇਆ। ਪਤਾ ਨਹੀਂ ਇੰਨੀ ਇਹਨੂੰ ਅੱਚ ਵੀ ਕਾਹਤੋਂ ਲੱਗੀ ਰਹਿੰਦੀ ਆ। ਵੀ ਦੱਸ ਆ ਜੂਗਾ, ਪਹਿਲਾਂ ਵੀ ਤਾਂ ਦੇ ਕੇ ਜਾਂਦੇ ਨੇ, ਜਾਂ ਤਾਂ ਐਂ ਕਹਿ ਵੀ ਦੇ ਕੇ ਨਹੀਂ ਜਾਂਦੇ ਹੈਗੇ। ਚੱਲ ਅੰਦਰ ਜਾ ਕੇ ਕੰਮ ਦੇਖਾਂ।
ਲੈ ਹੁਣ ਤਾਂ ਕੁੜੀ ਦਾ ਫੋਨ ਵੀ ਆ ਗਿਆ। ਇਹ ਵੀ ਉਦੋਂ ਤੱਕ ਨਹੀਂ ਜਾਂਦੇ ਜਦ ਤੱਕ ਕੁੜੀ ਫੋਨ ਨਹੀਂ ਕਰਦੀ ਹੈਗੀ। ਉਹਦੀ ਸੱਸ ਨਾ ਸੁਣਦੀ ਆ, ਫਿਰ ਵਿਚਾਰੀ ਉਹ ਫੋਨ ਕਰਦੀ ਆ। ਮੈਂ ਇਹਦੇ ਬਾਪ ਨੂੰ ਕਹਿੰਦੇ ਨੂੰ ਕਹਿੰਦੀ ਵੀ ਕੁੜੀ ਨੂੰ ਸੰਧਾਰਾ ਫੜਾਇਆ ਜਾ ਕੇ, ਫੜਾਇਆ ਜਾ। ਉਹ ਤੜਕੀ ਜਾਂਦਾ, ਹੱਥ ਨੇ ਕਿਤੇ ਘਰੇ ਵੜਦਾ ਆ, ਨੱਕ ਦੇ ਮੱਖੀ ਨਹੀਂ ਬੈਠਣ ਦਿੰਦਾ ਵੀ ਹਾਂ ਮੈਂ ਦੇ ਆਊਂਗਾ। ਉਹਦੇ ਹੋਰ ਹੀ ਕੰਮ ਲੋਟ ਆਉਂਦੇ ਹੈਗੇ। ਆਉਣ ਦੇ ਕਾਲੇ ਨੂੰ, ਮੈਂ ਕਹਿੰਦੀ ਆ ਉਹਨੂੰ ਵੀ ਭਾਈ ਕੁੜੀ ਨੇ ਫੋਨ ਕਰਤਾ, ਹੁਣ ਜਾ ਕੇ ਸੰਧਾਰਾ ਦੇ ਕੇ ਆ ਉਹਦਾ। ਸਾਰਾ ਦਿਨ ਇਹੀ ਫਿਰੀ ਜਾਂਦੇ ਦੋਏ ਬਾਪ ਪੁੱਤ, ਗੱਲੇ ਹੀ ਸੁਣਦੇ ਹੈਗੇ। ਐਡੀ ਹਰਾਮਣਾ ਨਾ ਬੁੜੀ, ਉਹ ਕੁੜੀ ਨੂੰ ਤੁੰਨੀ ਹੋ ਜਾਂਦੀ ਆ, ਤੁੰਨੀ ਹੋ ਜਾਂਦੀ ਆ। ਇਹਨਾਂ ਨੂੰ ਵੀ ਐ ਨਹੀਂ ਵੀ ਪਾਈ ਆ ਚੀਜ਼ ਜਿਹੜੀ ਦੇਣੀ ਆ ਜਵਾਕੜੀ ਨੂੰ ਵੀ ਤੁਸੀਂ ਟਾਈਮ ਨਾ ਦੇ ਆਓ। ਕਹਿਣੀ ਉਹਨੂੰ ਕਾਲੇ ਨੂੰ।
ਇੱਕ ਤਾਂ ਨਾ ਮੰਨਦੀ ਨਹੀਂ ਹੈਗੀ, ਕਿਹਾ ਤੀ ਬਾਈ ਦੋ ਦਿਨ ਖੜ ਕੇ ਵਗ ਜੀ। ਆ ਗਠੇ ਨੇ ਇਹ ਸਮਾਰਨੇ ਪਏ ਨੇ, ਮੈਂ ਸਮਾਰਾਂ ਨਾ ਸਮਾਰਾਂ, ਚਾਹੇ ਇਹਨੂੰ ਮੈਂ ਮਹੀਨਾ ਨਾ ਹੱਥ ਲਾਵਾਂ ਤਾਂ ਨਹੀਂ ਕੋਈ ਹੱਥ ਲਾਉਂਦਾ ਹੈਗਾ। ਪੇਕੀ ਚੱਕਣ ਜਾਣ ਟੌਰ ਤੇ ਚੱਕ ਲਈ ਛੇਤੀ, ਮੈਂ ਅੱਜੇ ਜਾਣਾ ਕਹਿੰਦੀ। ਆ ਪੀਣਾ ਤਾਂ ਪਿਆ ਕਰਨ ਵਾਲਾ, ਇਹ ਵੀ ਕਰਨਾ ਪਊਗਾ। ਮੈਂ ਦੱਸ ਕੱਲੀ ਜਣੀ ਕਿੱਧਰ ਕਿੱਧਰ ਹੋਵਾਂ, ਸਾਰੇ ਪਾਸੇ ਮੇਰੀ ਓ ਜਾਨ ਵੰਡੀ ਦੀ ਆ ਬਸ। ਬੇ ਕਾਏ ਕਾਏ ਉਰੇ ਆ ਭਾਈ ਮੇਰੇ ਕੋਲੇ ਤੂੰ।
ਹਾਂ ਬੇਬੇ। ਹਾਂ,
ਤੈਂ ਹੁਣ ਕਿੱਧਰ ਨੂੰ ਚੱਕਿਆ ਮੂੰਹ ਜਾਣ ਵਾਸਤੇ?
ਮੈਂ ਤਾਂ ਦਿਰਬੇ ਜਾ ਕੇ ਮਾੜਾ ਜਿਹਾ ਕੰਮ ਆ ਮੈਨੂੰ।
ਡੜਬੇ ਤਾਂ ਤੂੰ ਜਾਈ ਪੁੱਤ ਫੇਰ, ਉਹ ਕੁੜੀ ਦਾ ਸੰਧਾਰਾ ਦੇ ਆ, ਸਮਾਨ ਪਾਇਆ ਪਿਆ, ਬਿਸਕੁਟ ਵਗੈਰਾ ਆਏ ਪਏ ਨੇ, ਕੱਪੜੇ ਪਾਏ ਪਏ ਨੇ ਝੋਲੇ ਚ ਉਹਦੇ।
ਉਹ ਬੇਬੇ, ਹਜੇ ਤਾਂ ਤੀਆਂ 'ਚ ਦਸ ਪੰਦਰਾਂ ਦਿਨ ਪਏ ਨੇ, ਤੂੰ ਪਹਿਲੇ ਕਿ ਸੰਧਾਰਾ ਦਿਆ ਜਾ ਕੇ ਦੱਸ।
ਵੀ ਦਸ ਪੰਦਰਾਂ ਦਿਨ ਕਿਹੜੇ, ਉਹਦੀ ਬੁੜੀ ਪਤਾ ਸੱਸ ਕਿੱਡੀ ਹਰਾਮਣ ਆ ਉਹਦੀ ਸੱਸ, ਤੈਨੂੰ ਪਤਾ ਨਹੀਂ ਹੈਗਾ ਉਹਦਾ, ਉਹ ਮੂੰਹ ਚੜਿਆ ਆਈ ਕਿੰਨੀ ਉਹ ਆ, ਉਹ ਤਾਂ ਪੂਰੀ ਹਰਾਬੜ ਆ ਉਹ।
ਮੇਰੀ ਗੱਲ ਸੁਣ ਬੇਬੇ, ਦੇਖ ਜੇ ਪਹਿਲਾਂ ਦੇਂਗੀ ਤਾਂ ਵੀ ਨਿੰਦੂਗੀ ਉਹ, ਜੇ ਦੇ ਕੇ ਆਂਗੀ ਪੂਰੇ ਟਾਈਮ ਤੇ ਤਾਂ ਵੀ ਨਿੰਦੂਗੀ ਉਹ।
ਬੇ ਹੁਣ ਟਾਈਮ ਹੀ ਆ, ਸੌਣ ਚੜ ਗਿਆ, ਟਾਈਮ ਨੂੰ ਕੀ ਆ, ਤੂੰ ਜਾ ਕੇ ਭੱਜ ਕੇ ਫੜਾਇਆ ਪੁੱਤ, ਤਾਂ ਤਾਂ ਦੇਣ ਹੀ ਦੇਣਾ ਆਪਾਂ ਨੇ ਤਾਂ ਉਹਦਾ।
ਉਹ ਮੈਂ ਕਹਿਣਾ ਮੈਂ ਆਪਦੇ ਆਹ ਕੰਮ ਜੇ ਕਰ ਲਾਂ ਅੱਜ, ਫਿਰ ਇੱਕ ਦਿਨ ਕੱਲ ਪਰਸੋਂ ਤੱਕ ਜਾਵਾਂਗੇ, ਨਾ ਤੇਰੇ ਨੂੰਹ ਘਰੇ ਆਜੂ ਤਾਂ ਨਾਲ ਲੈ ਜੂ ਉਹਨੂੰ ਮੈਂ।
ਤੂੰ ਕੰਮ ਫੇਰ ਤੂੰ ਕੰਮ ਫੇਰ ਕਰੀ, ਨੂੰਹ ਤਾਂ ਜੇ ਲਾ ਕੇ ਆਊਗੀ ਦਸ ਦਿਨ, ਉਹ ਕਹਿੰਦੀ ਮੈਂ ਨਹੀਂ ਹਜੇ ਆਉਂਦੀ, ਕਹਿ ਕੇ ਗਈ ਆ, ਮੈਂ ਤਾਂ ਦਸ ਦਿਨ ਲਾਉਂਗੀ ਕਹਿੰਦੀ ਮੈਂ।
ਲੈ
ਫੇਰ ਤੂੰ ਜਾਇਆ ਕਰ ਲੈ ਪੁੱਤ, ਮੈਂ ਤੈਨੂੰ ਸਮਾਨ ਫੜਾ ਦਿੰਦੀ ਆ, ਪਾਇਆ ਪਿਆ।
ਚੱਲ ਫੜਾ, ਤੇਰੀ ਮਰਜ਼ੀ ਆ ਫਿਰ।
ਹੋਰ ਹੋਰ ਤੇਰੀ ਮਰਜ਼ੀ ਕੀ ਆ, ਫੜਾ ਕੇ ਆ ਤੂੰ ਜਾ ਕੇ।
ਤੁਸੀਂ ਤਾਂ ਐਂ ਕਰਦੇ ਹੋ, ਮੈਂ ਕੋਈ ਕੰਮ 'ਚ ਜਾਵਾਂ ਕਿਤੇ ਪਹਿਲਾਂ ਮੂਹਰੇ ਆਪਦਾ ਕੰਮ ਹੋਊ ਤੁਹਾਡਾ।
ਬੇ ਪੁੱਤੋ ਕੁੜੀ ਨੂੰ ਮਿਹਣੇ ਦੇ ਦੇ ਕੇ ਮਾਰ ਦੂਗੀ ਤੜ ਤੜਕੇ, ਕਹੂਗੀ ਤੇਰੇ ਪੇਕਿਆਂ ਦਾ ਕੋਈ ਸੰਧਾਰਾ ਲੈ ਕੇ ਨਹੀਂ ਆਇਆ।
ਮੈਂ ਤਾਂ ਕਈ ਵਾਰੀ ਕਿਹਾ ਤੈਨੂੰ ਵੀ ਆਪਾਂ ਭਾਈ ਗੱਲ ਕਰੋ ਬਹਿ ਕੇ ਉਹਦੇ ਨਾਲ, ਬੁੜੀ ਨਾਲ, ਜੇ ਤੰਗ ਕਰਦੀ ਆ ਉਹ ਮੈਨੂੰ ਕਿ ਮੇਰੇ ਮੂਹਰੇ ਕਰਾ ਉਹਨੂੰ ਤੂੰ।
ਬੇ ਗੱਲ ਕੀ ਕਰਨੀ ਆ, ਘਰ ਪੱਟਿਆ ਜਾਂਦਾ ਸੀ ਭੈਣ ਦਾ। ਚੱਲ ਆਈ ਸਮਝ ਜੂਗੀ ਕਦੇ।
ਫਿਰ ਕੁੜੀ ਦਾ ਮਰਵਾਉਣੀ ਹੈਗੀ ਐ, ਦੱਸ ਦੇ ਤੂੰ।
ਮੈਂ ਤੈਨੂੰ ਸਮਾਨ ਫੜਾਉਣੀ ਆ, ਤੂੰ ਫੜਾਇਆ ਜਾ ਕੇ।
ਫੜ ਲਿਆ ਸਮਾਨ। ਕਈ ਵਾਰੀ ਮੈਂ ਇਹਨਾਂ ਨੂੰ ਕਿਹਾ ਪਹਿਲਾਂ ਸਹਿਰੇ ਸਹਿ ਦੀ ਵੀ ਭਾਈ ਮੇਰੇ ਨਾਲ ਗੱਲ ਕਰਾ ਉਹਦੀ ਬੁੜੀ ਦੀ, ਮੈਂ ਉਹਨੂੰ ਖੜਕਾਵਾਂ ਦੱਸ।
ਲੈ ਇਹ 'ਚ ਤਾਂ ਬਿਸਕੁਟ ਨੇ, ਆਹ ਇਹਦੇ ਚ ਝੋਲੇ ਚ ਕੱਪੜੇ ਉਹਦੇ, ਆਹ ਲੈ ਪੈਸੇ ਉੱਥੋਂ ਉਹ ਲੈ ਜੀ, ਫੜ ਲੈ ਜੀ, ਕੁਛ ਕੁੜੀ ਨੂੰ ਦੇ ਆਈ ਸੌ ਪੰਜਾਹ ਰੁਪਈਆ।
ਹਾਂ ਠੀਕ ਆ। ਅੱਛਾ ਚਲ ਪੈਸੇ ਤਾਂ ਹੈਗੇ ਨੇ ਮੇਰੇ ਕੋਲੇ।
ਚੱਲ ਕੋਈ ਨਾ, ਮੇਰੇ ਕੋਲ ਹੈਗੇ ਤੇ ਮੈਂ ਤੈਨੂੰ ਦੇਤੇ ਇਹ।
ਚੱਲ ਤੇਰੀ ਮਰਜ਼ੀ ਆ, ਗੋਜੀ ਰੱਖੀ ਹੋਈ ਤੇਰੀ।
ਬੇ ਪਿਲਸਣ ਆਉਂਦੀ ਆ, ਮੈਂ ਕਿੱਥੋਂ ਆਖਦੇ ਗੋਜੀ।
ਉਹ ਪੈਸੇ ਕਾਹਨੂੰ ਆਉਂਦੀ ਆ, ਦੁੱਧ ਵੇਚਦੀ ਉਹ ਦੁੱਧ ਦੇ ਪੈਸੇ ਤੇਰੇ ਕੋਲ ਸਾਰੇ।
ਹਾਂ, ਦੁੱਧ ਦੇ ਵੀ ਚੱਲ ਕੁਛ ਤਾਂ ਮੈਂ ਖਲ ਖੱਪਾ ਮੰਗਾ ਲੈਂਦੀ ਆ, ਵਿੱਚੋਂ ਪੰਜ ਸੱਤ ਸੌ ਰੁਪਇਆ ਰੱਖ ਲੈਣੇ, ਲੋੜ ਪੈ ਜਾਂਦੀ।
ਆਹੋ ਮੈਨੂੰ ਪਤਾ ਤੇਰਾ।
ਚੱਲ ਚੱਲ ਧੀਆਂ ਦੀ ਮਾਂ ਤਾਂ ਫਿਰ ਰੱਖੇ ਲੈਂਦੀਆਂ ਨੇ ਉਹਦਾ ਪੁੱਤ।
ਜੇ ਮੈਂ ਕਿਤੇ ਕਹਿੰਦਾ ਵੀ ਦੇ ਦੇ ਤੇ ਹਜ਼ਾਰ ਰੁਪਈਆ, ਨਾ ਮੇਰੇ ਕੋਲ ਤਾਂ ਹੈ ਨਹੀਂ ਹੈ, ਆਉਣ ਕਿੱਥੋਂ ਆ ਗਿਆ ਹਜ਼ਾਰ ਰੁਪਏ ਕੁੜੀ ਵਾਰੀ।
ਬੇ ਤੈਨੂੰ ਵੀ ਦੇ ਦਿੰਦੀ ਆ, ਤੇਰੀ ਬਹੂ ਵੀ ਦੇ ਕੇ ਤੋਰੀ ਆ ਹੁਣ, ਉਹਨੂੰ ਵੀ ਦੇ ਕੇ ਤੋਰੇ ਨੇ, ਬਹੂ ਨੂੰ ਵੀ ਦਿੱਤੇ ਤੜਕੇ, ਪੁੱਛ ਲਈ ਉਹਨੂੰ।
ਮੈਂ ਤਾਂ ਹੀ ਗੱਲਾਂ ਕਰਦਾ, ਐਂ ਫਰਕ ਪੈਂਦੇ ਨੇ ਬੇਬੇ ਘਰਾਂ 'ਚ।
ਚੱਲ ਤੈਨੂੰ ਮੈਂ ਹੋਰ ਗੱਲ ਕਹਿਣੀ ਆ ਕਿ ਪੁੱਤ, ਤੂੰ ਉਹ ਜੇ ਕੁਛ ਕਹੂਗੀ ਤੂੰ ਬੋਲਣੀ ਨਾ ਬੁੜੀ
ਹਾਂ ਉਹ ਮੈਂ ਤਾਂ ਕੀ ਬੋਲਣਾ, ਜੇ ਮੈਂ ਬੋਲਿਆ ਸਮਾਰ ਕੇ ਬੋਲੂੰ ਫਿਰ।
ਨਾ, ਤੇਰਾ ਸੁਭਾਅ ਵੀ ਉਹ ਤੇਜ਼ ਆ, ਉਹ ਬੋਲੂਗੀ ਤਾਂ ਬਹੁਤ ਕੁਛ ਆ, ਤੂੰ ਨਾ ਬੋਲੀ ਪੁੱਤ, ਤੂੰ ਚੁੱਪ ਕਰਕੇ ਫੜਾ ਕੇ ਕੁੜੀ ਨੂੰ ਸੰਧਾਰਾ, ਪੀ ਕੇ ਚਾਹ ਪਾਣੀ ਆਪਦਾ ਆ ਜੀ।
ਮੈਂ ਤਾਂ ਮੈਂ ਤਾਂ ਚੁੱਪ ਕਰ ਜਾਣਾ। ਹੁਣ ਦੇਖਿਆ ਤੇ ਪਿਛਲੇ ਵਾਰੀ ਲੱਡੂ ਮੈਂ ਲੈ ਗਿਆ ਸੀ ਵਧੀਆ ਪੂਰੇ ਸਿਰੇ ਦੇ, ਮੈਨੂੰ ਕਹਿੰਦੀ ਇਹ ਤਾਂ ਕੀੜੇ ਪਏ ਨੇ ਲੱਡੂਆਂ 'ਚ, ਲੈ ਦੱਸ।
ਵੀ ਉਹ ਤਾਂ ਹੀ ਬੋਲਦੀ ਆ, ਹੁਣ ਵੀ ਬੋਲੂਗੀ ਤੈਨੂੰ, ਮੈਂ ਦੱਸਿਆ ਤੈਨੂੰ, ਤੂੰ ਨਾ ਬੋਲੀ ਪਰ।
ਤੇ ਮੈਂ ਤਾਂ ਕੀ ਬੋਲਣਾ, ਮੈਂ ਤਾਂ ਹੁਣ ਜੇ ਕੁਝ ਬੋਲਿਆ ਭਾਈ ਉਹਨੇ ਦੇਖਾ, ਮੈਂ ਤਾਂ ਨਾ ਤਾਂ ਮੇਰੇ ਫੱਫੜ ਨੂੰ ਕਰੂੰਗਾ ਫੋਨ, ਨਾਲੇ ਕਰੂੰਗਾ ਮੇਰੇ ਮਾਮੇ ਨੂੰ, ਨਾਲੇ ਉਹ ਵਿਚੋਲੇ ਨੂੰ, ਫਿਰ ਉਹਦੇ ਘਰੇ ਜਾਵਾਂਗਾ ਉੱਥੇ ਇਕੱਠੇ ਬੰਦੇ ਕਰਕੇ।
ਵੇ ਕਾਂ ਨੂੰ ਇੰਨੇ ਵਾਧੇ ਵਧਾਉਣੇ ਨੇ, ਘਰ ਪੱਟਿਆ ਜਾਂਦਾ ਪੁੱਤ ਧੀ ਭੈਣ ਦਾ।
ਬੇਬੇ ਪਤਾ ਕੀ ਗੱਲ ਆ, ਆਪਣੇ ਉਹ ਨਹੀਂ ਹੈਗਾ ਪਰਲਾ ਤਾਇਆ ਉਹ ਕੈਲਾ, ਉਹਦੀ ਐਂ ਕਰਦੀ ਸੀ ਉਹਨਾਂ ਦੀ ਕੁੜਮਣੀ। ਉਹ ਭਾਈ ਕੁ- ਕੁੜੀ ਨੂੰ ਤੰਗ ਕਰਿਆ ਕਰੇ ਪੂਰਾ। ਇੱਕ ਵਾਰੀ ਉਹ ਬੰਦੇ ਲੈ ਗਿਆ ਇਕੱਠੇ ਕਰਕੇ ਚਾਰ ਪੰਜ, ਤਿੰਨ ਸਾਲ ਹੋ ਗਏ, ਮੁੜ ਕੇ ਅੱਜ ਬੋਲਦੀ ਆ ਕੁੜੀ ਨੂੰ ਉਹ।
ਵੇ ਕਾਂ ਨੂੰ ਪੁੱਤ, ਉਹ ਇਹ ਨਹੀਂ ਸੁਧਰਦੀ ਹੈਗੀ ਸਾਰੀ ਉਮਰ, ਜੇ ਤੇਰੇ ਮਨ ਚੋਂ ਸੁਧਰ ਜੂਗੀ। ਉਹ ਤਾਂ ਕੈਲੇ ਦੀ ਕੁੜੀ ਨਹੀਂ ਸੁਧਰ ਗਈ, ਇਹ ਸੁਧਰਦੀ ਹੈਗੀ।
ਇਹਦੀਆਂ ਸਿੱਧੀਆਂ ਪੈਰੀਆਂ ਨੇ ਜੇ ਇਹ ਕਿਹਾ ਨਹੀਂ ਕਰਦੇ, ਹੰਕਾਰ ਨੂੰ ਮਾਰ ਪੈਂਦਾ, ਇਹੋ ਜਿਹੇ ਬੰਦੇ ਨੂੰ ਛੇਤੀ ਪਤਾ ਲੱਗ ਜਾਂਦਾ ਹੁੰਦਾ।
ਚੱਲ ਕੋਈ ਨਾ ਪੁੱਤ, ਤਾਂ ਫਿਰ ਰੱਬ ਤੂੰ ਨਾ ਬੋਲੀ ਕੁਛ।
ਚਲ ਮੈਂ ਤਾਂ ਕੀ ਬੋਲਣਾ, ਆਪਾਂ ਤਾਂ ਚੁੱਪ ਕਰ ਜਾਂਗੇ।
ਤੂੰ ਚਾਹ ਪਾਣੀ ਪੀ ਕੇ ਆ ਜੀ ਆਪਦਾ ਫਿਰ।
ਕੋਈ ਨਾ ਕੋਈ ਨਾ।
ਲੈ ਮੈਂ ਕਰਦਾ ਹੈ ਇਹਨੇ ਗਠੇ ਜੇ ਸਮਾਰਦਾ, ਇਹ ਸਮਾਰ ਨਹੀਂ ਪੈਣਗੇ ਮੈਨੂੰ ਤਾਂ। ਆਏ ਹਾਏ, ਇੱਥੇ ਪਏ ਰਹੇ ਨੇ ਚੀਜ਼ਾਂ ਜਾਂ ਮੈਂ ਦੇਖਦੀ ਹੈਗੀ ਮਾਂ ਦੀ ਧੀ ਵੀ ਮੈਂ ਮਾੜਾ ਮੋਟਾ ਤਾਂ ਕੁਛ ਕਰ ਲਾਂ ਤੇ ਘਰ ਦਾ ਕੰਮ ਹੈ ਤੇਰਾ ਨਾ, ਬਸ ਬੁੜੀਆ ਕਰੇ ਸਾਰਾ ਕੁਝ ਜਿਹੜਾ ਕਰੇ। ਹੁਣ ਕਹਿੰਦੀ ਮੈਂ ਦਸ ਦਿਨ ਲਾ ਕੇ ਆਉਂਗੀ, ਭਲਾ ਦਸ ਦਿਨ ਕੀ ਆ ਉੱਥੇ? ਵੀ ਦੱਸ ਤੂੰ, ਮੈਂ ਤਾਂ ਇਕੱਲੀ ਜਾਣੀ ਆ ਉਰੇ। ਹੁਣ ਦਸ ਦਿਨਾਂ ਦਾ ਉੱਥੇ ਕੰਮ ਨਹੀਂ ਹੈਗਾ ਕੋਈ। ਬਸ ਫਿਰ ਕੌਣ ਕਹੇ ਇਹਨਾਂ ਨੂੰ? ਤੇ ਦੇਖਾਂ ਉਧਰ ਵੀ ਕੰਮ ਧੰਦਾ ਹੋਣਾ ਕੋਈ, ਇਹ ਤਾਂ ਸਮਾਰ ਸਮਾਰੇ ਗਏ। ਆਏ ਹਾਏ, ਦੇਖਾਂ ਉਧਰ ਕੋਈ।
ਹੋ ਹੋ, ਅੱਜ ਤਾਂ ਰੱਬ ਨੇ ਹੀ ਬੱਦਲਵਾਈ ਜੀ ਕਰ ਰੱਖੀ ਆ। ਨੀ ਚੱਜ ਨਾਲ ਮਾਰ ਲੈ ਟੁੱਟੇ ਹੱਥਾਂ ਵਾਲੀਏ, ਇੱਥੇ ਜਲ ਜਿਲ ਕਰੀ ਜਾਂਦੀ ਆ। ਕਿਹੜਾ ਟਾਈਮ ਹੋ ਗਿਆ ਤੈਨੂੰ ਝਾੜੂ ਲਾਉਂਦੀ ਨੂੰ, ਦੱਸ?
ਮੰਮੀ ਲਾ ਤਾਂ ਰਹੀ ਆ ਹੁਣ।
ਹੋਰ ਕੰਮ ਦੱਸ ਕਦੋਂ ਕਰੇਂਗੀ? ਕੱਲੇ ਝਾੜੂ ਨਾਲੇ ਨਹੀਂ ਬਾਈ ਕੰਮ ਟਾਈਮ ਲੰਘਦਾ ਹੈਗਾ, ਰੋਟੀਆਂ ਵੀ ਫੂਕਣੀਆਂ ਨੇ ਸਾਨੂੰ।
ਮੰਮੀ ਬਣਾ ਲੂੰਗੀ, ਤੁਸੀਂ ਤਾਂ ਹੀ ਬੋਲੀ ਜਾਂਦੇ ਹੋ।
ਬਣਾ ਲੇਂਗੀ ਤੂੰ ਸਵਾਹ, ਇੱਥੇ ਹੀ ਕਰੀ ਜਾਂਦੀ ਆ। ਇਸਨੇ ਵੀ ਇਸਨੇ ਜੇ ਦੱਸ ਆ ਇੱਕ ਆ ਨਵੇਂ ਹੁਣ ਆਹ ਝਾੜੂ ਮਿਲ ਗਏ ਇਹਨਾਂ ਨੂੰ। ਨਹੀਂ ਜਦੋਂ ਸਾਡੇ ਵਰਗੀਆਂ ਲਾਉਂਦੀਆਂ ਦੀਆਂ ਰੜਕੇ ਨਾਲ ਸਿੰਬਰਦੀਆਂ ਦੀਆਂ। ਆਹ ਦੇਖ ਕੌਣ ਆਇਆ, ਮਾੜਾ ਜਿਹਾ ਗੇਟ ਖੋਲ।
ਬੋਲਦੀ ਆ ਮੰਮੀ।
ਐਂ ਜਾਂਦੀ ਆ ਮਸਾਂ ਮਟਕ ਮਟਕ ਕੇ।
ਭਾਈ ਬਾਹਰ ਚ ਖੜੀ ਸੀ ਭਾਈ ਹੈ।
ਹੋਰ ਬਾਈ?
ਹੁਣ ਤਾਂ ਮੀਂਹ ਜਿਹਾ ਪੈ ਕੇ ਨਾ ਸਾਰੇ ਚਿੱਕੜ ਜਿਹਾ ਹੋ ਰਿਹਾ ਤੁਹਾਡੇ।
ਆ ਗਿਆ।
ਸਤਿ ਸ੍ਰੀ ਅਕਾਲ ਭਾਈ, ਹੋਰ ਠੀਕ ਹੋ ਭਾਈ?
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਆ ਬਾਈ? ਹਾਂ, ਠੀਕ ਠਾਕ ਬਾਈ।
ਹਾਂ ਚਲੋ ਵਧੀਆ।
ਬਾਈ ਆਇਆ ਮੰਮੀ।
ਕੋਈ ਨਾ, ਦੀ ਗਿਆ ਮੈਨੂੰ ਵੀ ਬਾਈ ਆਇਆ।
ਮੈਂ ਕਿਹਾ ਚੱਲ ਮੂਹਰੇ ਤਿਉਹਾਰ ਆਉਂਦਾ, ਸਮਾਨ ਦੇ ਆਈਏ। ਸਤਿ ਸ੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਜੀ?
ਆਹੋ ਠੀਕ ਆ ਭਾਈ।
ਚਲੋ ਵਧੀਆ ਫਿਰ ਤਾਂ। ਆਹਾ ਸਮਾਨ ਲੈ ਆਇਆ ਜੀ ਮੈਂ ਤਾਂ, ਇਹ ਤੀਆਂ ਦਾ ਸੰਧਾਰਾ ਕਿਹਾ ਮੇਰੀ ਬੇਬੇ ਨੇ।
ਠੀਕ ਆ, ਕੋਈ ਨਾ।
ਹੋਰ ਹਾਂ, ਇਹ 'ਚ ਤਾਂ ਬਿਸਕੁਟ ਨੇ ਮੈਨੂੰ ਲੱਗਦਾ।
ਅੱਛਾ।
ਇਹ ਚ ਕੱਪੜੇ ਕਹਿੰਦੀ ਕਹਿੰਦੀ ਕੱਪੜੇ ਨੇ ਤੇਰੀ ਮਾਸੀ ਦੇ।
ਅੱਛਾ।
ਆ ਭਾਈ ਇਹ ਚ ਅੰਬ ਲਿਆ, ਅੰਬ ਨੇ ਮਾਂ ਚੱਲ ਖਾ ਲੈਣਗੇ।
ਠੀਕ ਆ ਬਾਈ। ਮੰਮੀ ਤਾਂ ਕਿੱਦਾਂ ਦੀ ਉਡੀਕਦੀ ਤੀ, ਚੱਲ ਵਧੀਆ।
ਡੀਕਦੇ ਹੁੰਦੇ ਨੇ, ਬੰਦੇ ਨੂੰ ਆਪ ਤੋਂ ਆਉਣਾ ਚਾਹੀਦਾ ਹੁੰਦਾ।
ਨਾ ਮੰਮੀ, ਮੈਂ ਫੋਨ ਕਰਤਾ ਤੀ।
ਹਾਂ, ਉਹ ਤਾਂ ਮੈਨੂੰ ਪਤਾ, ਬਿਨਾਂ ਫੋਨ ਤੋਂ ਤਾਂ ਇਹਨਾਂ ਨੂੰ ਪਤਾ ਨਹੀਂ ਲੱਗਦਾ ਹੈਗਾ ਤਿਉਹਾਰ ਬਿਹਾਰ ਦਾ ਵੀ ਕਦੋਂ ਆਉਣਾ।
ਮਾਸੀ ਆਇਆ ਕੰਮ ਕੁਮ ਹੁੰਦੇ ਨੇ ਬਹੁਤ, ਤਾਂ ਕਰਕੇ ਮਾੜਾ ਜਿਹਾ ਲੇਟ ਹੋ ਜਾਣਾ। ਹੁਣ ਤਾਂ ਤਿਉਹਾਰ ਚ ਦਿਨ ਪਏ ਨੇ ਬਹੁਤ, ਫਿਰ ਵੀ ਤੀਆਂ ਚ ਤਾਂ।
ਇਹੀ ਤਾਂ ਬਾਈ ਮੈਂ ਮੰਮੀ ਨੂੰ ਕਹਿੰਦੀ ਥੀ, ਮੈਂ ਕਿਹਾ ਚੱਲ ਬਾਈ ਮੱਕੀ ਲਾਉਂਦਾ, ਆਹ ਜੀਰੀ ਲਾਉਂਦਾ ਮੱਕੀ ਆਈ ਚ।
ਹੋਰ ਆ।
ਨਾ ਆਉਂਦਾ ਭਾਈ, ਜੇ ਦਿਨ ਪਏ ਨੇ ਫੇਰ ਆ ਜਾਂਦਾ, ਕਿਹੜਾ ਕੋਈ ਉਹ ਤੀ।
ਮਾਸੀ ਐਂ ਤਾਂ ਆਉਣੀ ਪੈਂਦਾ ਫਿਰ ਧੀਆਂ ਭੈਣਾਂ ਕੋਲੇ, ਸਰਦਾ ਹੁੰਦਾ ਵੀ ਨਾ ਐਵੇਂ ਨਾ ਦੱਸ।
ਚੱਲ ਬਾਈ ਅੰਦਰ ਵਗ ਚੱਲ ਤੂੰ, ਗਰਮੀ ਆ ਉਰੇ, ਏਸੀ ਲਾ ਕੇ।
ਹੋਰ ਠੀਕ ਰਹਿਣੇ ਮਾਸੀ ਤੁਸੀਂ?
ਆਹੋ ਠੀਕ ਆ,
ਆ ਜਾ ਬਾਈ ਅੰਦਰ ਏਸੀ ਲਾ।
ਚਲੋ ਕੋਈ ਨਾ ਭਾਈ, ਅੰਦਰ ਪਏ ਨੇ ਆਹ ਸਮਾਨ ਹਨਾ ਚੱਕ ਲੈਂਦੇ ਭਾਈ ਫਿਰ।
ਕੋਈ ਨਾ ਬਾਈ, ਮੰਮੀ ਦੇਖ ਲੈਣਗੇ।
ਹੈਂ, ਚੱਲ ਕੋਈ ਨਾ, ਦੇਖ ਲੈਣ ਦੇ।
ਲੈ ਜਾ ਅੰਦਰ, ਥੋੜਾ ਇਹ ਸ਼ਿਮਲੇ ਚੋਂ ਆਇਆ, ਲੈ ਜਾ ਇਹਨੂੰ ਅੰਦਰ, ਏਸੀ ਦੀ ਹਵਾ 'ਚ ਬਹਿ ਜਾ ਵੀ ਆ ਕੇ।
ਕੋਈ।
ਬਣਦੀ ਆ ਬਾਈ ਦੀ ਮਲੰਗ ਕਿਸੇ ਥਾਂ ਦੇ। ਦੇਖਾਂ ਕੀ ਲੈ ਕੇ ਆਇਆ, ਕੀ ਖੋਰ ਲੈ ਕੇ ਆਇਆ ਪੇਟੀਆਂ ਦਾ ਕੱਢ ਕੇ ਜਮੀ। ਮੇਰੇ ਤਾਂ ਜੁੱਤੀ ਨਾ ਪਾਵੇ ਇਹਨਾਂ ਨੂੰ, ਜੇ ਦੁਕਾਨ ਤੋਂ ਲੈ ਕੇ ਆਂਦਾ ਲਿਫਾਫੇ 'ਚ ਹੁੰਦੇ। ਅੱਗ ਲਾਉਣੇ। ਦੇਖਾਂ ਅੰਬ, ਇਹਨਾਂ ਤਾਂ ਗਧੇ ਨਹੀਂ ਖਾਂਦੇ। ਬੂ ਵੇ ਗਲੇ ਹੋਏ ਊਂ ਵੀ। ਚਾਰ ਹੀ ਅੰਬ ਲਿਆਇਆ ਵੀ ਢਹਿ ਜਾਣੇ ਆ, ਤੂੰ ਕੋਈ ਸੇਬ ਲੈ ਲੈ, ਕੋਈ ਕੇਲੇ ਲੈ ਲੈ, ਦੱਸ ਤੈਨੂੰ ਕੋਈ ਫਰੂਟ ਨਹੀਂ ਮਿਲਦਾ ਹੈਗਾ? ਅੱਗ ਲੱਗਣੇ ਇਹ, ਸਾਡੇ ਤਾਂ ਡੰਗਰ ਨਾ ਖਾਣ ਇਹ। ਦੇਖ ਲੈ ਪੀਪਾ ਕਿਵੇਂ ਖਾਲੀ ਬੁੜਕਦਾ। ਮੈਂ ਮਰ ਜਾ, ਮੈਂ ਮਰ ਜਾ। ਦੇਖ ਲੈ ਇੱਕ ਕਿੱਲ ਨਹੀਂ ਜੁੜਿਆ ਆਪਦੀ ਧੀ ਨੂੰ, ਮੋਮਬੱਤੀ ਪਾ ਕੇ ਦੇਤੀ ਅੱਗ ਲੱਗਣਿਆਂ ਨੇ। ਹਲੇ ਕਹਿੰਦੀ ਮੇਰੇ ਪੇਕੇ, ਮੇਰੇ ਪੇਕੇ। ਚਾਰ ਬਿਸਕੁਟ, ਸਾਡੇ ਘਰੇ ਬਿਸਕੁਟ ਨਹੀਂ ਹੈਗੇ ਵੀ ਦੇਣਾ ਕੋਈ ਚੱਜ ਦਾ ਤਾਂ ਦੇ ਦੋ। ਆ ਪਿਆ, ਅੱਗ ਲੱਗੇ ਪਰਾਂ ਇਹ ਜੇ ਸੰਧਾਰੇ ਨੂੰ ਬਣਦੇ ਨੇ ਸੰਧਾਰਾ ਦੇਣ ਦੇ। ਲਹੂ ਪੀ ਰੱਖਿਆ ਮੇਰਾ। ਆਇਆ ਤਾਂ ਐ ਆ ਚੌੜਾ ਹੋ ਕੇ ਐਡਾ ਗੰਢੀਰਾ ਲੈ ਕੇ, ਉਹ ਲੈ ਗਈ ਅੰਦਰ ਉਹਨੂੰ, ਆ ਸੜਿਆ ਹੋਇਆ ਸਮਾਨ ਦੇ ਕੇ ਮਾਰ ਗਿਆ ਸਾਡੇ ਮੱਥੇ। ਵੀ ਜਣਾ ਅਸੀਂ ਨੇ ਕਿਹੜਾ ਕਦੇ ਕੁਛ ਖਾਧਾ, ਅਸੀਂ ਨੇ ਕਿਹੜਾ ਕਦੇ ਕੁਛ ਦੇਖਿਆ। ਵੀ ਤੁਸੀਂ ਨੇ ਪਾਈਆ ਚੀਜ਼ ਦੇਣੀ ਹੈ ਚੱਜ ਸੂਰ ਦੀ ਤਾਂ ਦੇ ਦੋ। ਫਿਰ ਕਹਿੰਦੇ ਨੇ ਬੁੜੀ ਬੋਲਦੀ ਆ, ਬੁੜੀ ਬੋਲੇ ਨਾ, ਬੁੜੀਆਂ ਦਾ ਆਂਦਰਾਂ ਫੂਕਤੀਆਂ ਸਾਰੀਆਂ ਇਹਨਾਂ ਨੇ, ਜੈ ਵੱਡਿਆਂ ਨੇ। ਮੇਰਾ ਤਾਂ ਸਾਰਾ ਮੂਡ ਖਰਾਬ ਕਰਤਾ। ਇਹੋ ਜਿਹੇ ਮਾੜਿਆਂ ਨਾਲ ਵਾਹ ਪਿਆ ਸਾਡਾ ਤਾਂ ਨਾ, ਸਾਰੀ ਉਮਰ ਦਾ ਰੋਣਾ ਪੱਲੇ ਪੈ ਗਿਆ।
ਹੈਂ, ਇਹ ਕਿਹਦਾ ਮੋਟਰਸਾਈਕਲ ਜਿਹਾ ਖੜਿਆ? ਇਹ ਤਾਂ ਮੈਨੂੰ ਲੱਗਦਾ ਮਵੀ ਵਾਲੇ ਮੁੰਡੇ ਦਾ ਮੋਟਰਸਾਈਕਲ ਆ ਹਨਾ। ਚੱਲ ਆ ਰਿਹਾ ਹੋਣਾ ਹੈ। ਆਹ ਸਮਾਨ ਜਾ ਡਿੱਗਿਆ ਪਿਆ, ਕੀ ਗੱਲ ਆ ਭਗਵਾਨੇ?
ਆ ਆ ਗਿਆ
ਆਹ ਸਮਾਨ ਜਾ ਕਿਵੇਂ ਡਿੱਗਿਆ ਪਿਆ ਇਹ?
ਤੇਰੀ ਨੂੰਹ ਦਾ ਸੰਧਾਰਾ ਆਇਆ।
ਸੰਧਾਰਾ ਆਇਆ?
ਹਾਂ,
ਫਿਰ ਐਂ ਡਿੱਗੂਗਾ ਸੰਧਾਰਾ ਉਰੇ ਅੰਦਰ ਹੋਊ ਤਾਂ ਰਸੋਈ ਚ।
ਹੁਣ ਤੇਰੇ ਨਾਲ ਕੌਣ ਮਾਰੇ ਮੱਥਾ? ਦੇਖ ਲੈ ਕੀ ਕੁਛ ਲੈ ਕੇ ਆਏ ਨੇ, ਸੜੀਆਂ ਹੋਈਆਂ ਲੀਰਾਂ, ਗਲੇ ਹੋਏ ਅੰਬ, ਚਾਰ ਬਿਸਕੁਟ ਨੇ। ਐ ਸੰਧਾਰਾ ਦਿੰਦੇ ਹੁੰਦੇ ਨੇ ਆਪਦੀ ਧੀ ਨੂੰ?
ਅੱਛਾ, ਇਹ ਤੈਂ ਘੇਰਿਆ ਮਤਲਬ ਇੱਥੇ?
ਆਹੋ ਮੈਂ ਘੇਰਿਆ ਇਹ, ਮੈਂ ਖੰਡਾਇਆ ਇਹ ਸਾਰਾ ਕੁਛ।
ਦੇਖ ਲੈ, ਤੇਰੀ ਚੰਗੀ ਗੱਲ ਆ ਕੋਈ ਇਹ?
ਚੰਗੀ ਤਾਂ ਤੈਨੂੰ ਦੱਸਦੀ ਆ, ਬੈਠ ਉਰੇ ਮੇਰੇ ਕੋਲ ਮੰਜੇ ਤੇ।
ਬੈਠ ਉਰੇ ਮੰਜੇ ਤੇ, ਨਾਲੇ ਹੋਰ।
ਆ ਗਿਆ ਭੌਂਕ ਕੇ ਚੌਰਾ।
ਤੈਂ ਛੱਡਿਆ ਕੇ ਬੈਠਣ ਜੋਗੇ ਮੰਜਿਆਂ ਤੇ ਹੈਂ?
ਆਹੋ, ਥੋੜੇ ਥੋੜੇ ਇੱਥੇ ਪੀੜੇ ਸੈੱਟ ਨੇ ਨਾ।
ਮੈਂ ਮੈਨੂੰ ਐਂ ਦੱਸ, ਤੈਨੂੰ ਸੰਗ ਸ਼ਰਮ ਚਾਹੀਦੀ ਆ ਮਾੜੀ ਮੋਟੀ ਨਾ? ਸਮਾਨ ਚੱਕ ਕੇ ਤੈਂ ਗੇਰਤਾ, ਉਹ ਮੁੰਡਾ ਵਿਚਾਰਾ ਲੈ ਕੇ ਆਇਆ ਮਸਾਂ, ਹੈਂ?
ਵੇ ਜੇ ਲੈ ਕੇ ਆਇਆ ਤੀ ਤਾਂ ਚੱਜ ਸੂਰ ਦਾ ਲੈ ਕੇ ਆਉਂਦਾ, ਇਹੋ ਜਿਹਾ ਕਵਾੜ ਖੋਰ ਖੱਪਾ ਸੀ ਨੇ ਕੀ ਕਰਨਾ ਤੀ?
ਉਹ ਇਹ ਚ ਮਾੜਾ ਕੀ ਇਹਦਾ? ਤੇ ਲਾ ਤੇਰੇ ਅੰਬ ਪਏ ਨੇ, ਆ ਤੇਰਾ ਸੂਟ ਪਿਆ, ਹੋਰ ਸਮਾਨ ਪਿਆ ਨਾ, ਤੇਰੇ ਕਿੰਨੇ ਝੋਲੇ ਭਰ ਕੇ ਆਉਂਦੇ ਨੇ ਪੇਕਿਆਂ ਤੋਂ?
ਵੇ ਮੇਰੇ ਪੇਕਿਆਂ ਦੀ ਤਾਂ ਕੋਈ ਰੀਸ ਨਹੀਂ ਕਰ ਸਕਦਾ, ਮੇਰੇ ਤਾਂ ਬਥੇਰਾ ਲੈ ਕੇ ਆਉਂਦੇ ਨੇ।
ਨਾ ਤੇਰੇ ਪੇਕੇ ਤਾਂ ਮਲਾਂਗੇ ਨਾ ਬੜੇ ਝੋਲੇ ਭਰ ਕੇ ਲਿਆਉਂਦੇ ਨੇ ਉਰੇ ਵੀ, ਬਥੇਰਾ ਐ ਬੈਲਾਂ ਮਾਰਦੇ ਨੇ ਉਹ ਕੁਣੀ ਨਾਲ ਵੀ ਹੱਥ ਨਹੀਂ ਉਹਨਾਂ ਦੇ ਖਾਲੀ ਹੁੰਦੇ ਹੈਗੇ। ਗੱਲਾਂ ਮਾਰਦੀ ਆ ਇਹ ਵੱਡੀਆਂ ਵੱਡੀਆਂ। ਨਾ ਬੈਠੀ ਆ ਹੁਣ ਮੂੰਹ ਸਜਾਈ ਤੂੰ, ਐ ਸੰਗ ਸ਼ਰਮ ਮੰਨ ਮਾੜੀ ਮੋਟੀ ਕੋਈ। ਜੇ ਭਲਾ ਮੁੰਡੇ ਨੇ ਦੇਖ ਲਿਆ ਵੀ ਹਾਂ ਮੇਰੀ ਮਾਸੀ ਨੇ ਸਮਾਨ ਡੇਗਤਾ ਚੱਕ ਕੇ, ਕੀ ਕਹਿੰਦਾ ਹੋਊਗਾ ਮੁੰਡਾ ਉਹ? ਉਹ ਤਾਂ ਉਹ ਮੁੰਡਾ ਨਰਮ ਆ, ਜੇ ਕਹਿੰਦਾ ਕੋਈ ਹੋਰ ਹੋਵੇ ਤੇਰਾ ਮੂੰਹ ਐ ਕੁੱਟਿਆ ਅਗਲਾ ਉਰੇ।
ਆਹੋ ਕੁੱਟ ਲਿਆ, ਮੈਂ ਨਹੀਂ ਕਿਸੇ ਤੋਂ ਡਰਦੀ ਹੈਗੀ, ਸਮਝ ਆਈ ਗੱਲ? ਦੇਖੀ ਜਾਵੇ, ਮੈਂ ਤਾਂ ਉਹਦੇ ਪੈਰਾਂ 'ਚ ਮਾਰੂ, ਚੱਕ ਲੈਣਗੇ ਆਪੇ।
ਡਰਦੀ ਤਾਂ ਭੱਜੀ ਫਿਰੇਗੀ ਭੱਜੀ।
ਆਹੋ ਬਣਿਆ ਭੱਜੀ ਦਾ।
ਡਰਦੀ ਨੀ ਹੈਗੀ ਤੂੰ। ਤੂੰ ਮੈਨੂੰ ਐਂ ਦੱਸ ਦੇ ਵੀ ਇਹ ਸਮਾਨ ਚੱਕਣਾ ਕਿ ਮੈਂ ਕੋਈ ਹੋਰ ਹੀਲਾ ਵਰਤਾਂ ਆਪਦਾ?
ਮੈਂ ਨਹੀਂ ਚੱਕਦੀ ਚੁੱਕਦੀ ਹੈਗੀ, ਜਿਹਦਾ ਹੈਗਾ ਆਪਦਾ ਚੱਕੇ ਨਾ ਚੱਕੇ।
ਚੱਕਦੀ ਇਹ ਸਮਾਨ ਤੂੰ?
ਨਾ।
ਤਾਂ ਭੱਜੀ ਫਿਰੇਂਗੀ, ਭੱਜੀ ਫਿਰੇਂਗੀ ਤੂੰ ਤਾਂ।
ਆ ਮਾਰਤੀ ਵੇ।
ਚੱਕ ਸਮਾਨ ਚੱਲ।
ਚੱਕਦੀਆਂ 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 ਚੱਕਦੀਆਂ, ਮਾਰਦਾ ਕਿਉਂ ਆ?
ਚੱਕਦੀਆਂ ਚੱਕਦੀਆਂ ਗੱਲ ਆ ਕੋਈ ਇਹ?
ਚੱਕਦੀਆਂ ਮੈਂ।
ਮੈਂ ਤੇਰੇ ਗਿੱਟੇ ਕੁੱਟੂਗਾ, ਤੂੰ ਮਾਰਦਾ ਕਿਵੇਂ ਕਹਿੰਦੀ?
ਕਾਨ ਕੁੱਟਣੇ ਨੇ।
ਚੱਕੋ ਚੱਕ ਪਰ ਲੰਬ ਉਧਰੋਂ ਚੱਕ ਚੱਲ।
ਚੱਕ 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 ਜੀ। ਦੇਖ ਤਾਂ ਸਹੀ ਕਿਵੇਂ ਪੱਖ ਲੈਂਦਾ ਉਹਨਾਂ ਦਾ।
ਪੱਖ ਲਵਾਂ ਨਾ ਮੈਂ, ਜੇ ਚੰਗੀਆਂ ਗੱਲਾਂ ਕਰੇ ਮੈਂ ਤੈਨੂੰ ਕਾਹਨੂੰ ਕਹਾਂ ਕੁਛ ਫਿਰ।
ਹੋਰ ਚੱਕਦੀਆਂ ਚੱਕਦੀ ਚੱਕਦੀ
ਚੱਕਦੀਆਂ ਚੱਕਦੀਆਂ ਗਿੱਟੇ ਕਿ ਤੋੜੂਗੇ, ਗਿੱਟੇ ਹੀ ਤੋੜੂਗਾ ਰੇ ਮੈਂ ਹੁਣ।
ਚੱਕ ਤਾਂ ਬਸ ਚੱਕ।
ਹਾਂ ਚੱਕਦਾ ਬਸ। ਇੱਧਰ ਆ ਮੇਰੇ ਕੋਲ ਨਾਲੇ ਉਰੇ।
ਅੰਦਰ ਵੀ ਰੱਖਿਆ ਹੋਣੀ ਆ।
ਹਾਂ ਰੱਖਿਆ ਮੈਂ, ਇੱਧਰ ਆ, ਮੇਰੀ ਗੱਲ ਸੁਣ ਪਹਿਲਾਂ। ਕਿਵੇਂ ਕਰਦੀ ਆ ਮੂੰਹ ਮੇਮਣੇ ਵਾਂਗੂ ਹੁਣ।
ਆਏ
ਨਾ ਮੇਰੀ ਗੱਲ ਸੁਣ, ਇੱਧਰ ਆ, ਇੱਧਰ ਮੂੰਹ ਕਰਾਂ। ਤੁਰਦੀ ਆ ਹੁਣ ਕੁੱਬੀ ਕੁੱਬੀ ਇਹ।
ਬੇ ਲੱਤ ਤੋੜਤੀ ਢਹਿ ਜਾਣੇ ਤੈਨੇ ਮੇਰੀ।
ਤੂੰ ਹਜੇ ਬਚ ਗਈ, ਮੈਂ ਤੇਰੀ ਦੂਜੀ ਵੀ ਤੋੜਦਾ।
ਆਏ
ਲੱਤ ਤੋੜਤੀ ਨਾਲੇ ਹੋਰ ਤੋੜਦਾ ਕੁਛ।
ਹਾਏ ਹਾਏ ਬੇ ਦੱਸ।
ਮੇਰੀ ਗੱਲ ਸੁਣ, ਮੈਨੂੰ ਐਂ ਦੱਸ, ਤੈਂ ਚੱਕ ਕੇ ਸਮਾਨ ਗੇਰਿਆ ਮੁੰਡੇ ਦਾ ਸੰਧਾਰਾ, ਭਲਾ ਜੇ ਮੈਂ ਆਪਣੀ ਕੁੜੀ ਕੋ ਸੰਧਾਰਾ ਲੈ ਕੇ ਜਾਵਾਂ, ਤੂੰ ਮੇਰੇ ਨਾਲ ਹੋਵੇਂ ਉੱਥੇ, ਉੱਥੇ ਉਹਨਾਂ ਦੀ ਬੁੜੀਆਂ ਡਿੱਗੇ ਸੰਧਾਰਾ, ਫਿਰ ਕੀ ਕਰੇਂਗੀ ਤੂੰ?
ਆਏ ਉਹੀ ਗੇਰ ਦੂਗੀ ਉਹ, ਖਾਖਾਂ ਨਹੀਂ ਪਾੜ ਦੂੰ ਮੈਂ ਜੈ ਵੱਡੀ ਦੀਆਂ।
ਆ ਬੱਲੇ ਨੀ ਤੇਰੇ ਸਰਦਾਰਨੀ ਐ।
ਆ
ਖਾਖਾ ਹੁਣ ਤੇਰੀਆਂ ਪਾੜਨ ਵਾਲਾ ਹੈ ਨਹੀਂ ਫਿਰ ਕੋਈ। ਜੀ ਤਾਂ ਮੇਰਾ ਐਂ ਕਰਦਾ ਤੇਰਾ ਮੂੰਹ ਐਵੇਂ ਕੁੱਟਾਂ ਮੁੱਕੀਆਂ ਨਾਲ ਉਰੇ।
ਇੰਨਾ ਕਾਹਨੂੰ ਗੁੱਸਾ ਹੁੰਨੇ ਹੋ?
ਗੁੱਸੇ ਹੋਈਏ ਨਾ, ਆਪਣੇ ਵੀ ਧੀ ਹੈਗੀ ਆ ਕੋਈ, ਆਪਾਂ ਵੀ ਧੀ ਵਾਲੇ ਆ।
ਉਹ ਤਾਂ ਹੈ,
ਤੂੰ ਐ ਸੋਚ ਕੇ ਦੇਖ, ਜੇ ਆਪਣੇ ਧੀ ਸਮਾਨ ਕੇ ਡਿੱਗੇ ਆ ਕੋਈ ਅਗਲਾ, ਆਪਣੇ ਦਿਲ ਤੇ ਕੀ ਬੀਤੂਗੀ?
ਬੀਤੂਗੀ ਤਾਂ ਬਥੇਰੀ। ਆਪਾਂ ਤਾਂ ਹੁਣ ਵੱਧ ਚੜ ਕੇ ਦਿੰਨੇ ਆ, ਆਪਾਂ ਕਿਹੜਾ ਇਹ ਜਿਹੇ ਸੜੇ ਪੜੇ ਦਿੰਨੇ ਆ।
ਫਿਰ ਸਮਾਨ ਲੈ ਕੇ ਆਇਆ ਮੁੰਡਾ, ਹੁਣ ਇਹ ਕਿਹੜਾ ਮਾੜਾ ਸਮਾਨ ਲੈ ਕੇ ਆਇਆ? ਪਤਾ ਵੀ ਹਾਂ ਮੇਰੀ ਭੈਣ ਨੇ ਖਾਣਾ, ਜਵਾਕਾਂ ਨੇ ਖਾਣਾ ਗਾਹਾਂ। ਤੂੰ ਆ ਕੇ ਕਹਿੰਦੀ ਸਮਾਨ ਤਾਂ ਮਾੜਾ ਕਹਿੰਦੀ ਇਹ। ਸਮਾਨ ਨਹੀਂ ਮਾੜਾ ਹੈਗਾ, ਤੇਰੀ ਅਕਲ ਮਾੜੀ ਆ, ਸੋਚ ਮਾੜੀ ਆ ਤੇਰੀ, ਇਹ ਦਿਮਾਗ ਤੋਂ ਕੰਮ ਲੈ ਮਾੜਾ ਮੋਟਾ।
ਚੱਲ ਕੋਈ ਨਾ, ਅੱਗੇ ਤੋਂ ਨਹੀਂ ਕਰਦੀ ਹੈਗੀ ਮੈਂ, ਗਲਤੀ ਹੋ ਗਈ ਮੇਰੇ ਤੋਂ।
ਅੱਗੇ ਤੋਂ ਕਰਦੀ ਆ ਦਿਖਾ ਕਰਾਊਗਾ, ਜੇ ਕਰੇਂਗੇ ਠੀਕ ਕਰੂ ਤੈਨੂੰ ਫਿਰ।
ਉਹ ਕੋਈ ਨਾ ਗੁਰੂ, ਕਿਉਂ ਬਾਰ-ਬਾਰ ਦਿਖਾ ਕੇ ਡਰਾਉਣਾ ਇਹਨੂੰ?
ਹਾਂ ਚੱਲ ਜਾ ਕੇ ਸਮਾਨ ਚੱਕ ਕੇ ਰੱਖ ਕੇ ਅੰਦਰ ਜਾ ਕੇ
ਕੋਈ ਨਾ, ਚਾਹੇ ਮਾੜਾ ਜਿਹਾ ਪੀਪਾ ਤਾਂ ਚੱਕ ਲਾ।
ਚੱਕ ਆਪੇ ਚੱਕ, ਚੱਲ ਪੀਪਾ ਚੱਕ ਲਾ, ਨਾਲੇ
ਨਾ ਚੱਕ ਚੰਗਾ, ਆਪੇ ਚੱਕ ਲੈਣੀ।
ਪੀਪਾ ਚੱਕ ਲਾ।
ਚੱਲ ਹੁਣ ਅੱਗੇ ਜਵਾਕਾਂ ਕੋਲ ਨਾ ਰੌਲਾ ਪਾਈ।
ਮੈਂ ਸਾਰੇ ਪਿੰਡ 'ਚ ਪਾਉਂਗਾ ਰੌਲਾ, ਜਵਾਕਾਂ ਦੀ ਗੱਲ ਕਰਦੀ ਆ ਤੂੰ।
ਆਹੋ, ਕੱਢਦੀ ਜਲੂਸ ਮੇਰਾ।
ਮੇਰੇ ਪਤਨੀ ਕਿਸੇ ਨਾਲ ਨਹੀਂ ਵਰਤ ਦਿੰਦੀ, ਕਿਸੇ ਨਾਲ ਵਰਤ ਦਿੰਦੀ ਹੈ ਮੈਨੂੰ ਇਹ ਵੀ ਕਿਸੇ ਦਾ ਕਿਤੇ ਮੈਨੂੰ ਖੜਨ ਜੋ ਛੱਡ ਦੇ ਤੂੰ।
ਹਾਂ, ਇਹੋ ਜਿਹੀ ਸਿਆਣੀ ਉਮਰ ਚ ਆਪਦੀ ਜਨਾਨੀ ਤੇ ਕੋਈ ਡੰਡਾ ਚੱਕਦਾ ਹੁੰਦਾ?
ਡੰਡਾ ਮੈਂ ਤੇਰਾ ਮੂੰਹ ਫੇਰ ਦੂੰ ਕੁੱਟ ਕੁੱਟ ਕੇ ਉਰੇ। ਡੰਡਾ ਚੱਲ ਤੇ ਚੱਲ, ਡੰਡਾ ਚੱਕਦਾ ਹੁੰਦਾ ਨਾਲੇ।
ਜਾਨੀ ਆ ਹੁਣ, ਜਾਨ ਲਵੇਂਗਾ।
ਹਾਂ ਜਾਣ ਲੈ, ਚੱਲ ਭੱਜ ਅੰਦਰ। ਜੇ ਮੁੜ ਕੇ ਪਤਾ ਲੱਗੇਗਾ ਨਾ ਮੈਨੂੰ ਘਰੇ ਵੀ ਸਮਾਨ ਗੇਰਿਆ ਤਾਂ ਕਰੇ ਕੋਈ ਜਾਂ ਨੂੰਹ ਨੂੰ ਬੋਲਿਆ ਕੁਛ, ਫਿਰ ਦੇਖ ਲਈ ਤੇਰਾ ਕੀ ਬਣੂਗੀ।
ਬੋਲਦੇ ਨਹੀਂ ਹੈਗੇ ਤੁਸੀਂ, ਤਾਂ ਹੀ ਉਹਨਾਂ ਦੇ ਸਿਰ ਚੜੀ ਜਾਂਦੇ ਹੋ। ਜੇ ਕੋਈ ਬੋਲਣ ਵਾਲਾ ਹੁੰਦਾ ਫਿਰ ਦੇਖਦੇ ਤੁਸੀਂ ਕਿਵੇਂ ਉਹ ਕਰਦੇ।
ਆਹੋ,
ਸਾਰਾ ਦਿਨ ਬੇਇੱਜ਼ਤੀ ਕਰੀ ਜਾਂਦੇ ਮੇਰੇ ਪੇਕਿਆਂ ਦੀ।
ਨਹੀਂ ਉਹਨਾਂ ਨੂੰ ਕਹਿ ਦੇ ਗੋਲੀ ਮਾਰ। ਦੇਖਾਂ ਬੂ ਬੇ ਅੰਬ ਗਲੇ ਪਏ, ਉਹ ਵੀ ਚਾਰੀ। ਬੂ ਬੇ, ਸਾਡੇ ਤਾਂ ਡੰਗਰ ਵੀ ਨਾ ਖਾਣ ਖੜ ਜਾ। ਤੇਰੇ ਪੇਕਿਆਂ ਦੀ ਤਾਂ ਕੋਈ ਰੀਸ ਨਹੀਂ ਕਰ ਸਕਦਾ, ਮੇਰੇ ਤਾਂ ਬਥੇਰਾ ਲੈ ਕੇ ਆਉਂਦੇ ਨੇ।
ਉਹ ਜਾਣਦਾ ਮਲੰਗਾ ਨਹੀਂ ਮੈਂ, ਬਥੇਰਾ ਉਹ ਪਹਿਲਾਂ ਮਾਰਦੇ ਕੁੜੀ ਨਾਲ ਕਰੇ ਨਾ ਵੀ ਇਹਨਾਂ ਦੇ ਝੋਲੇ ਭਰੇ ਭਰਾਏ ਆਉਂਦੇ ਨੇ ਉਰੇ। ਐ ਕਰਦੀ ਆ ਮੂੰਹ ਮੇਮਣੇ ਵਾਂਗੂ ਹੁਣ।
ਆਏ
ਨਾ ਮੇਰੀ ਗੱਲ ਸੁਣ, ਇੱਧਰ ਆ, ਇੱਧਰ ਮੂੰਹ ਕਰਾਂ,
ਬੇ ਲੱਤ ਤੋੜਤੀ।
ਇੱਧਰ ਮੂੰਹ ਕਰ, ਲੱਤ ਤੇਰੇ ਇੱਧਰ ਕਿਤੇ ਨਹੀਂ ਗੋਲਾ ਵੱਜਿਆ, ਇੱਧਰ ਮੂੰਹ ਕਰ। ਨਾ ਮੈਨੂੰ ਐਂ ਦੱਸ।